मुखमंत्री साहब ने हेलीकाप्टर लोगों के हवाले करता हैरान तो, सारी मंडी खड़ी है चीका मार रही है मैं इन्हू पुछया बुदला भी किसी शकल नहीं देखी अगे आया प्रशासन में एक बंदा नहीं आया मैं हैरान तो हाँ कि जिस मंडी सीवन वगैरा लगा दूंगी जी मां करता सफाई तक नहीं बुरा बह नहीं निकल सकते आपके पैसों के लोग पंप सैट ला के डीजल ला के अपना पानी कटन च लगे ने ना प्रशासन ना एम एल ए ना सरकार ना कमेटी इस तरह लोग चलते ਹਵਾਈ ਘੇੜੇ ਲਾਕੇ ਤੇ ਉਹਨਾਂ ਦਾ ਫਿਕਰ ਨਹੀਂ ਕਰਦਾ ਕਿ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਤਾ ਤੇ ਗੱਡੀ ਚੋਲਾ ਨੂੰ ਜਾਣਾ ਪ੍ਰਚੇਦ ਕਰਤਵੀਂ ਕਰਕੇ ਕਨਿਗਨਯੋਗਾ ਹਸਪਤਾਲ ਚ ਗਏ ਜੀ। ਭਈ ਉਹ ਹਸਪਤਾਲ ਚ ਗਏ ਤੇ ਮੇਰੇ ਐਮਐਲਏ ਸਾਹਿਬ ਕੀ ਕਰ ਰਹੇ ਨੇ ਉਹ। ਉਹ ਦਰਾਂਜੀ ਜੀ ਤੁਸੀਂ ਮੇਰੀ ਗੱਲ ਸੁਣ ਰਹੇ ਹੋ? ਤੁਹਾਰੀ ਵੀ ਦੋ ਵਾਰੀ ਤੁਸੀਂ ਚੁੱਪ ਚੁਪ ਕੇ ਆ ਕੇ ਉਹ ਬਾਗ ਦੇਖੋ। ਕੋਈ ਕੋਈ ਸਰਕਾਰ ਨੂੰ ਜਗਾਓ, ਅਫਸਰ ਨੂੰ ਜਗਾਓ ਜਿਹੜਾ ਲੱਖਾਂ ਦੀ ਤਨਖਾਹ ਲੈਂਦੇ ਨੇ ਉਹਨਾਂ ਤੋਂ ਕੰਮ ਕਰਾਓ। ਅੱਜ ਲੋਕਾਂ ਨੇ ਆਪਣੇ ਪੈਸੇ ਇਹ ਕਰਦੇ ਨੇ ਦੋ ਪੱਪਸਟ ਮੈਂ ਦੇ ਕੇ ਜੇ ਹਮ ਤੇ ਲੱਖ ਰੁਪਏ ਦਾ ਡੀਜ਼ਲ ਅਕਾਲੀ ਦਾ ਲੈ ਲਿਆ ਨੂੰ ਦਊਗਾ ਪਾਣੀ ਕਰਨਾ ਇਹ ਸੋਹਣਾ ਸਰੀਆ ਕਾਲ ਇੰਦੇ ਬਾਅਦ ਅਸੀਂ ਛੋੜੀ ਗਲੀ ਵੀ ਜਾ ਰਹੇ ਹਾਂ ਤੇ ਮੈਂ ਸਿੰਗਰਾ ਸਾਹਿਬ ਵਿਜੇ ਸਿੰਘਾ ਜੀ ਨੂੰ ਵੀ ਕਹਿਣਾ ਚਾਹੁੰਦੀ ਹਾਂ ਸਾਰਾ ਮਾਨਸਾ ਡੁੱਬਿਆ ਪਿਆ ਸ਼ਹਿਰ ਖਾਡਾ ਬੰਦ ਪਿਆ ਹੋਇਆ ਹੈਗਾ ਮਹੀਨੇ ਪਹਿਲੇ ਮੈਂ ਉਸ ਸ਼ਹਿਰ ਚ ਗਈ ਸੀ ਜਦ ਵਿੱਚ ਸਾਹਿਬ ਨੂੰ ਫੋਨ ਕਰਕੇ ਕਿਹਾ ਸੀ ਕਿ ਘੋਡੇ-ਘੋਡੇ ਪਾਣੀ ਆ ਘੋਡੇ ਪਾਣੀ ਹੁਣ ਰੱਤ ਭਾਈ ਪਹੁੰਚ ਗਿਆ ਮਹੀਨੇ ਬਾਅਦ ਤੋਂ ਪਾਣੀ ਬਾਹਰ ਹੀ ਨਿਕਲ ਰਿਹਾ

ਸ਼ਟਾਚਾਰ ਵਾਲੇ ਤੁਹਾਡੇ ਪਟਾਲੇ ਦੇ ਫੇਸ ਤੇ ਤੁਸੀਂ ਤਰੀਖ ਵਿੱਚ ਉਥੋਂ ਤੁਸੀਂ ਆਪਣੀ ਅੰधे ਵਜਨ ਵਾਸਤੇ ਲਿਖ ਕੇ ਦਿੱਤਾ ਨਾਲੇ ਤੁਗੀ ਮੈਨੂੰ ਪੰਜਾਬ ਦੇ ਹੜਾ ਵਿੱਚ ਮੈਨੂੰ ਕੰਮ ਹੈ ਤੇ ਹੜਾ ਨੂੰ ਤੁਸੀਂ ਦੇਖੇ ਕੀ ਗਏ ਦਵਾਨੀ ਤੁਸੀਂ ਨਹੀਂ ਦਿੱਤੀ ਦਵਾਨੀ ਸਾਡੇ ਮੁੱਖ ਮੰਤਰੀ ਨੇ ਰਾਤ ਨਹੀਂ ਕੀਤਾ ਨਾ ਸਾਡੇ ਕਿੰਨੇ ਦੇ ਤੇ तिवारी ਮੰਤਰੀਆ भाई पानी घूम के चले गए फसलों ने अफगानिस्तान आंटे मदद डूब जाए भावे शहर डूब जाए भावे अनाज मंत्री डूब जाए ना केंद्र को प्रवाह ना सूबे की सरकार को प्रवाह एक पंजाब के लोगी जाने खेरा मतलब इमान सभाग क्यों आप करते हैं मैं लोगों को विश्वास दिलानी हूं थी खेतरी पार्टी थोड़े खड़ी है ਮੈਂ ਸਾਡੀ ਮਦਦ ਚਾਹਾਂ ਉਸ ਨੂੰ ਜੀ ਮਦਦ ਕਰਕੇ ਇਸ ਨਰਕ ਤੋਂ ਨੂੰ ਕੱਢ ਕੇ ਜਸਤਪ ਸਿੰਘ ਸਾਡੀ ਸਰਕਾਰ ਬਣਾਦੀ ਇਹ ਸਿਵਲ ਸਿਸਟਮ ਨੂੰ ਇਹੋ ਜਿਹਾ ਕਰਾਂਗੇ ਕਿ ਹੁਜਾ ਪਾਣੀ ਕਦੇ ਫੇ ਖੜਾ ਨਹੀਂ ਹੋਊਗਾ ਇਹ ਆਖੇ ਸਮੇਂ ਵਿੱਚ ਕੋਈ ਤੁਹਾਡੇ ਨਾਲ ਖੜੇ ਨਾ ਖੜੇ ਬਾਡੀ ਆਪਣੀ ਕੇਸਰੀ ਪਾਰਟੀ ਆ ਤੱਕੜੀ ਤੁਹਾਡੇ ਨਾਲ ਖੜੂਗੀ ਜਿੰਨੇ ਚੋ ਗਿਆ ਅੱਜ ਵੀ ਖੱਪਿਆ ਤਾਂ ਤੁਸੀਂ ਵੱਧ ਤਾਕਤ ਦਿੱਤੀ ਉਸ ਤੋਂ ਵੱਧ ਕਰਦੇ ਅਬ ਇਹ ਪੰਜਾਬ ਜਿਹੜਾ ਹਾਲ ਆਇਆ ਹੈ ਬੀਐਮਬੀ ਦੇ ਆਗੂਆਂ ਨੇ ਵੀ ਕਹਿਤਾ ਵੀ ਸੀ ਸਰਕਾਰ ਨੂੰ ਅਪ੍ਰੈਲ ਚ ਹੀ ਜਾਣੂ ਕਰਾਦਾ ਸੀ ਇਹ ਮੈਨ ਮੇੜਾ ਸਾਡਾ ਸੀਗਾ ਕਿਵੇਂ ਦੇਖੋ ਸਾਈਕਲ ਹੈ ਇਹ ਕੱਲ ਕੱਲੀ ਕੁਦਰਤੀ ਆਫਤਾ ਨਹੀਂ ਹੈ ਹਾਂ ਕੁਦਰਤ ਦਾ ਪਾਣੀ ਦਾ ਇਹ ਹੋਗਾ ਲੇਕਿਨ ਸਰਕਾਰ ਦੀ ਵੱਡੀ ਅੰਗੈਲੀ ਕਰਕੇ ਜਿਹੜੇ ਬਾਦਲ ਸਾਹਿਬ ਫਰਵਰੀ ਮਾਰਚ ਦੇ ਮਹੀਨੇ ਚ ਸਾਰੇ ਪ੍ਰਸ਼ਾਸਨ ਨੂੰ ਇਕੱਠਾ ਕਰਕੇ ਡੈਮਾ ਵਾਲਿਆਂ ਨੂੰ ਪੁੱਛਦੇ ਸੀ ਡੈਮਾ ਤੇ ਪਾਣੀ ਕਿੰਨਾ ਹੈਗਾ ਨਦੀਆਂ ਦਾ ਨਹਿਰਾ ਦਾ ਸਫਾਈ ਬਾਰੇ ਸਾਰਾ ਕੁਝ ਪਤਾ ਕਰਦੇ ਸੀ ਪੂਰਾ ਕੁਝ ਤਿਆਰੀ ਕਰਕੇ ਰੱਖਦੇ ਸੀ ਜਿੰਨੇ ਪੈਸੇ ਜਿੰਨੇ ਭੇਜਦੇ ਸਾਰੇ ਕੁਝ ਕਰਾਉਂਦੇ ਸੀ

ਹਨੇ ਦੌਰ ਤੇ ਸਾਰਾ ਪੰਜਾਬ ਡੋਬੋਤਾ ਤੇ ਨਲਾਇਕ ਮੁੱਖ ਮੰਤਰੀ ਗੈਰ ਫਜ਼ੂਲਬੇਦਾਰ ਸਰਕਾਰ ਬਣਾਦਾ ਨਤੀਜਾ ਅਜ ਪੰਜਾਬ